ਹੁਣ ਤੁਹਾਡਾ ਤੁਹਾਡਾ ਦੀਨ ਮਾਨ ਆ ਹੁਣ, ਮੈਨੂੰ ਨਹੀਂ ਪਤਾ।
ਇਹ ਪਹਿਲਾ ਬੰਦਾ ਬਾਬਾ ਜੀ ਇਹ ਜਿਹੜੇ
ਬੱਕਰੀ ਅੱਜ ਨਹੀਂ, ਅੱਜ ਨਹੀਂ ਮੋੜਨੀ। ਮੈਂ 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 ਕਹਿਣਾ ਮਿਲਾਉਣਾ ਨਹੀਂ। ਸ਼ਿੰਗਾਰ ਹੁੰਦੀਆਂ ਖੀਰੀਆਂ, ਤੈਨੂੰ ਬਾਈ ਵੀ ਨਹੀਂ ਸੀ ਕਹਿਣ ਦੇਣਾ, ਤੈਨੂੰ ਛੱਬੀ ਵੀ ਨਹੀਂ ਸੀ ਕਹਿਣ ਦੇਣਾ। ਇਹਨੇ ਬੰਦੇ ਇਹ ਨਹੀਂ ਵੀ ਨਵੇਂ ਆ, ਤੈਨੂੰ ਆਪਾਂ ਦੱਸਣਾ ਨਹੀਂ। ਦੱਸ ਇਹਨਾਂ ਨੂੰ ਵੀ ਦੇਣਾ ਵੀ ਭਾਈ ਇਹਦੇ ਚ ਆਹ ਕਮੀ ਆ। ਨੌ ਹਜ਼ਾਰ ਦੀ ਚੱਲ ਆਹ ਫੜ, ਤੇਰੀ ਮਰਜ਼ੀ ਆ। ਨੌ ਨੂੰ ਵੇਚੀਆਂ, ਨੌ ਨੂੰ ਤਿੰਨ ਲਈਆਂ। ਇਹ ਦਸਦਿਆਂ ਚ ਰੱਖਣੇ ਆ ਵਪਾਰੀ, ਜਿਹੜੇ ਨਵੇਂ ਵਪਾਰੀ ਆ ਕਾਮਯਾਬ ਕਰੋ ਉਹਨਾਂ ਨੂੰ। ਮੈਂ ਕਿਹਾ ਵੀਰੇ ਜੇ ਤਾਂ ਪੁੱਗਦੀ ਆ ਨੌ ਹਜ਼ਾਰ ਨੂੰ ਫੜਾ ਦੇ ਪੱਠ। ਦੋ ਦੋ ਦੰਦ ਆ ਇਹ,
ਹਾਂਜੀ, ਚਾਰ ਚਾਰ ਦੰਦ, ਝੂਠ ਨਹੀਂ ਮਾਰਾਂ ਤੁਹਾਡੇ।
ਚਾਰ ਚਾਰ ਦੰਦ ਹੋਈਆਂ ਫਿਰਦੀਆਂ।
ਆਪਾਂ ਝੂਠ ਮਾਰ ਕੇ ਤੁਹਾਨੂੰ ਕੀ ਦੇਣੀ ਹੈ ਨਾ ਗੱਲ, ਰੋਜ਼ ਮੰਡੀ ਆਉਣੇ। ਚਾਰ ਦੰਦ ਹੀ ਹੋ ਜੀ।
ਉਹ ਦੂਜੀ ਪੱਠ
ਆ ਵੀ ਚਾਰ ਦੰਦ।
ਪੱਠਾਂ ਤੁਹਾਡੀਆਂ
ਕੱਲ ਨਹੀਂ ਮੰਡੀ ਮੇਲੇ ਤੋਂ ਤੂੰ ਕਾਲੇ ਖਾਂਦੇ ਹੋ।
ਚਾਰ ਚਾਰ ਦੰਦ।
ਥਣ ਦੋ ਦੋ ਦਾ ਆਹ ਕਰੋ ਸੋਈ।
ਨਹੀਂ, ਥਣ ਤਾਂ ਦੋ ਦੋ ਹੀ ਹੁੰਦੇ ਆ, ਇੱਕ ਵੱਧ ਵੀ।
ਤੈਨੂੰ ਤਾਂ ਅਗਲਾ ਕਹਿੰਦਾ ਵੀ ਝੂਠ ਮਾਰ ਕੇ ਦੇਤੀ।
ਇਹ ਕਰ ਆਹ ਕਹਿ ਦੰਦ ਆ ਜੀ ਬੱਕਰਾ ਇਹ ਇਹ ਪੱਠਾਂ ਲੈਣੀਆਂ ਆ। ਪਾਠਾ ਡੱਬੀ ਕੀ ਮੁੱਲ ਕਰਨਾ ਇਹਦਾ? ਬਹੁਤ ਜ਼ਿਆਦਾ ਕਰੀ ਜਾਣਾ ਯਾਰ। ਇਹਦਾ ਦੱਸ ਬਈ ਬੋਲ ਜੋੜੀ ਦਾ। ਚਾਰ ਚਾਰ ਦੰਦ ਆ, ਉਸ ਹਿਸਾਬ ਨਾਲ ਕਰੀ ਪ੍ਰਕਾਸ਼।
ਛੱਬੀ ਹਜ਼ਾਰ ਤੇ ਪਾਲਾਂ ਮੈਂ ਮੁੱਲ ਨਹੀਂ ਕਰਦਾ ਤੁਹਾਡੇ ਨਾਲ ਇਹ ਜਿਹਾ ਕੋਈ ਭਰਾ ਤੁਹਾਡਾ।
ਜਾਇਜ਼ ਦੱਸ।
ਅੱਛਾ ਤੁਸੀਂ ਦੱਸ ਦਿਓ।
ਇਹ ਖੀਰੀਆਂ ਨਹੀਂ ਹੈਗੀਆਂ ਵੀ ਤੂੰ ਛੱਬੀ ਹਜ਼ਾਰ ਮੰਗੀ ਜਾਣਾ।
ਹੈਗੇ ਤੁਸੀਂ ਬ- ਮੰਗ ਲਓ ਪਾਸੇ।
ਨਹੀਂ ਨਹੀਂ, ਮੇਤੋਂ ਕਿਉਂ ਕਹਣਾ, ਮੈਂ ਤਾਂ ਸਾਈ ਹੱਥ 'ਚ ਬੜੀ ਫਿਰਦਾ, ਮੈਂ ਤਾਂ ਤੈਨੂੰ ਪੈਸੇ ਕਰ ਦੇਣੇ ਵੀ ਆ ਚੱਕ ਇੰਨੇ।
ਹਜ਼ਾਰ ਹੋਰ ਕੱਟ ਦੇ ਤੁਹਾਡੇ।
ਹਜ਼ਾਰ ਵਾਲਾ ਹੁੰਦਾ ਤਾਂ ਮੈਂ ਕਹਿਣਾ ਹੀ ਨਹੀਂ ਸੀ।
ਸੁਣੋ, ਮੈਂ ਕੋਈ ਜਾਇਜ਼ ਮੁੱਲ ਕਰਨਾ।
ਮੇਰੀ ਗੱਲ ਸੁਣ, ਇਹਨੂੰ ਵੀਹ ਹਜ਼ਾਰ ਤੋਂ ਅੰਦਰ ਆ ਕੇ ਦੱਸ ਵੀ ਦੇਣੀਆਂ ਕਿੰਨੇ ਨੂੰ ਆ।
ਮੇਰੇ ਮਹਿੰਗੇ ਨਹੀਂ।
ਨਹੀਂ ਮਹਿੰਗੀਆਂ ਨਹੀਂ, ਚਾਰ ਚਾਰ ਦੰਦ ਆ, ਤੈਨੂੰ ਵੀ ਪਤਾ।
ਚੀਜ਼ਾਂ ਚੰਗੀਆਂ, ਚਾਰ ਚਾਰ ਭਾਵੇਂ ਕੋਈ ਨੁਸਖਾ ਨਹੀਂ ਹੈਗਾ ਇਹਨਾਂ 'ਚ।
ਯਾਰ ਨੌਕਸ ਦੀ ਗੱਲ ਦੀ, ਚਾਰ ਚਾਰ ਦੰਦ ਪੱਠਾਂ ਨੇ ਤੇ ਸਾਈਡ ਤੇ ਰਹੋ, ਤੇਰੀ ਵੀਡੀਓ ਵੀ ਆਉਂਦੀ ਆ, ਫਿਰ ਹੋਰ ਵੀ ਲੈਣਗੇ ਤੇਰੇ ਤੋਂ।
ਤੁਹਾਨੂੰ ਦੱਸ ਕੇ ਆਪਾਂ ਬਾਬਾ ਹਟੇ ਆ।
ਬੋਲ ਬੋਲ ਜਾਇਜ਼।
ਬਸ ਤੁਸੀਂ ਬੋਲਣਾ ਹੁਣ ਤਾਂ।
ਮੈਂ ਬੋਲੂੰਗਾ ਹੀ, ਤੂੰ ਮੈਨੂੰ ਟਿਕਾਣੇ ਦੱਸ ਦੇ ਵੀ ਇੰਨੇ ਲੈ ਜਾ, ਸਾਰਾ ਕੁਝ ਛੱਡ ਕੇ ਪੰਜ ਚਾਰ ਸੌ ਹਜ਼ਾਰ ਵਾਲੀ ਰੜਕ ਹੁੰਦੀ, ਮੈਂ ਕਹਿਣਾ ਨਹੀਂ ਸੀ ਨਾ ਮੈਂ ਕਹਾਉਣਾ ਸੀ।
ਬਸ ਤੁਸੀਂ ਮੈਨੂੰ ਮਾੜਾ ਦੱਸ ਦਿਓ।
ਯਾਰ ਮੈਂ ਦੱਸੂੰਗਾ ਹੀ, ਆਲੇ ਫੜ ਤੂੰ ਦੱਸ ਮੈਨੂੰ ਕਿੰਨੇ ਦੇ ਲੈ ਕੇ ਜਾਵਾਂ।
ਦੱਸਣੀ ਆ ਨਾ ਬਸ ਚਾਚਾ।
ਸਤਾਰਾਂ ਹਜ਼ਾਰ ਦੀਆਂ ਪੱਠਾਂ ਲੈ ਜਾਂਦੇ ਹੈ, ਫੇਰ ਕਿੰਨੇ ਦੇ ਪੈਣਗੀਆਂ ਦੱਸ?
ਨਹੀਂ ਪੈਣੀ। ਬਾਈ ਹਜ਼ਾਰ ਦੇ ਪੱਠਾ ਬਲ ਤੇਰੇ ਕਰਕੇ ਗੱਲ।
ਜਿੱਥੇ ਤੂੰ ਭਾਲਦਾ, ਮੈਂ ਤੈਨੂੰ ਉਹਨੂੰ ਪਹਿਲਾਂ ਹੀ ਕਹਤਾ ਵੀ ਉਦੋਂ ਅੰਦਰ ਆ ਕੇ ਬੋਲ।
ਪਤਾ ਹੀ ਬੋਲਣਾ ਹੁਣ ਨਾ ਬਸ ਮੈਨੂੰ ਮਾਰੀ।
ਕਿਉਂ ਪ੍ਰਕਾਸ਼ ਸ਼ਿੰਗਾਰ ਹੁੰਦੀਆਂ ਖੀਰੀਆਂ, ਤੈਨੂੰ ਬਾਈ ਵੀ ਨਹੀਂ ਸੀ ਕਹਿਣ ਦੇਣਾ, ਤੈਨੂੰ ਛੱਬੀ ਵੀ ਨਹੀਂ ਸੀ ਕਹਿਣ ਦੇਣਾ।
ਫੜ ਰੱਸਾ ਤੇਰੇ ਹੱਥ 'ਚ ਮਰਜ਼ੀ ਫੜਾ ਦੇ ਮੈਂ।
ਅਠਾਰਾਂ ਹਜ਼ਾਰ ਦੀਆਂ ਲਓ ਜੀ ਫੜੋ।
ਹੈ ਨਾ ਚਾਚਾ ਗੱਲ ਹੈ ਬਸ।
ਅਠਾਰਾਂ ਹਜ਼ਾਰ ਦੀਆਂ ਪੱਠਾ ਦੇਤੀਆਂ, ਦਿਓ ਜੀ ਇਹਨੂੰ ਅਠਾਰਾਂ ਹਜ਼ਾਰ ਰੁਪਇਆ। ਮੈਂ ਤੈਨੂੰ ਸ- ਪਹਿਲਾਂ ਹੀ ਸੱਟੇ ਕਹਤਾ ਵੀ ਅੰਦਰ ਆ ਕੇ ਬੋਲ ਦੇ।
ਚਾਰ ਚਾਰ ਦੰਦ ਨੇ ਜੀ।
ਚਾਰ ਚਾਰ ਦੰਦ ਜੀ।
ਨਹੀਂ ਉਹ ਥੋੜਾ ਜਿਹਾ ਜਾ ਕੇ ਸਿੰਘ ਟੁੱਟਿਆ।
ਚਾਰ ਦੰਦ ਨੇ।
ਨਹੀਂ, ਇਹ ਦੂਜੀ ਦਾ ਲਾਲ ਖੱਡੀ ਐਡੀ ਜਿਹੜੀ ਕਿਹੜੀ ਵੱਡੀ ਆ।
ਦੇਖ ਲੈਨੇ ਆ, ਕੋਈ ਨਹੀਂ, ਉਹ ਵੀ ਦੇਖ ਦੇਖ ਲੈਨੇ ਆ।
ਪਾਠੇ ਤੋਂ ਵੀ
ਲਿਆ ਇਹਨੂੰ, ਆ ਲਿਆ ਉਰੇ ਡੱਬੀ ਜੀ ਪੱਠ। ਪੱਠ ਆ ਇਹ।
ਬੋਲਦੇ ਬਾਈ ਤੂੰ ਵੀ
ਬਾਰਾਂ ਹਜ਼ਾਰ ਰੁਪਏ ਬਸ ਖੀਰੀ ਪੱਠ।
ਥੋੜਾ ਹੋਰ ਵੱਧ ਬੋਲ ਲੈ ਹੁਣ ਤਾਂ।
ਜਾਇਜ਼ ਬੋਲੇ ਠੀਕ ਲਾਉਣੇ ਤਾਂ ਬਾਬੇ ਨੂੰ।
<laughs> ਐਂ ਕਿਵੇਂ ਲਾਉਣਾ?
ਜੋ ਨਹੀਂ ਸਹੀ ਦੱਸ, ਤੈਨੂੰ ਵੀ ਪਤਾ ਵੀ ਇੱਕ ਕਮੀ ਹੈ ਇਹਦੇ 'ਚ, ਤੈਨੂੰ ਵੀ ਪਤਾ ਨਾ ਮੈਨੂੰ ਵੀ ਪਤਾ।
ਬਾਬਾ ਪਤਾ ਜੀ। ਕਮੀ ਨਹੀਂ, ਪੱਠ ਵੱਡੀ ਹੈ, ਖੀਰੀ ਹੈ ਬਾਬੇ ਨਹੀਂ ਹੈਗੀ ਤਾਂ।
ਨਹੀਂ ਦੇਖੋ ਪੱਠ ਕੱਦ ਕਾਠ ਵਾਲੀ ਆ, ਸੋਹਣੀ ਆ, ਬਾਕੀ ਸਭ ਕੁਝ ਹੈਗਾ, ਉਹ ਤੈਨੂੰ ਵੀ ਪਤਾ ਮੈਨੂੰ ਵੀ ਪਤਾ, ਪਰ ਇਹਨਾਂ ਨੂੰ ਵੀ ਆਪਾਂ ਦੱਸ ਦਿਆਂਗੇ ਕਿਉਂਕਿ ਪੈਸੇ ਵੀ ਉਹੋ ਜਿਹੇ ਲਾਉਣੇ ਆ।
ਨਹੀਂ ਉਹ ਤਾਂ ਠੀਕ,
ਇਹ ਨੇ ਬੰਦੇ ਇਹ ਨਹੀਂ ਵੀ ਨਵੇਂ ਆ, ਤੈਨੂੰ ਆਪਾਂ ਦੱਸਣਾ ਨਹੀਂ, ਦੱਸ ਇਹਨਾਂ ਨੂੰ ਵੀ ਦੇਣਾ ਵੀ ਭਾਈ ਇਹਦੇ 'ਚ ਆਹ ਕਮੀ ਆ ਥੋੜ੍ਹੀ ਜਿਹੀ, ਇਹਨੂੰ ਸੇਲ ਕਰ ਦਿਓ ਜਾਂ ਇਹਦੇ 'ਤੇ ਵਧੀਆ ਬਰੀਡਰ ਲਵਾ ਕੇ ਬੱਚੇ ਲੈ ਲਿਓ, ਬੱਚੇ ਵਧੀਆ ਦਊ।
ਨਹੀਂ ਉਹ ਤਾਂ ਠੀਕ।
ਇੱਕੋ ਹੀ ਮੁੱਲ ਦੱਸ ਦੇ ਵੀ ਇੰਨੇ ਨੂੰ ਲੈ ਜਾਓ ਪੱਠ।
ਬਸ ਸਾਢੇ ਦਸ ਹਜ਼ਾਰ ਰੁਪਏ, ਸਾਢੇ ਦਸ ਹਜ਼ਾਰ ਰੁਪਏ।
ਹੈਂ ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਕਹਿਣਾ ਨਹੀਂ, ਨੌ ਹਜ਼ਾਰ ਨੂੰ ਉਹ ਲਈ ਆ, ਨੌ ਨੂੰ ਤੇਰੀ ਪੱਠ ਹੋ ਗਈ ਆ, ਫੜ ਸਹੀ ਦਿਓ ਜੀ ਨੌ ਹਜ਼ਾਰ ਰੁਪਏ ਨੂੰ।
ਠੀਕ ਹੈ ਜੀ, ਜੋ ਨਹੀਂ ਹੁਣ ਤਾਂ ਯਾਰ ਬਾਬੇ ਠੀਕ ਹੈ ਬਸ।
ਹਾਂ ਚੁੱਪ ਕਰਕੇ ਪਾ ਲਾ ਫੜਾ। ਹਾਂ ਮੈਂ ਨਜਾਇਜ਼ ਨਹੀਂ, ਮੈਂ ਅੱਠ ਨਹੀਂ ਕਿਹਾ ਤੈਨੂੰ।
ਇਹ ਗੱਲ ਕੋਈ ਗੱਲ ਨਹੀਂ ਬਾਬਾ ਜੀ।
ਹਾਂ ਦੇਖੋ ਕਮੀ ਤੈਨੂੰ ਵੀ ਪਤੀ ਆ ਵੀਰ ਮੇਰਿਆ, ਆ ਇੱਧਰ ਸੁਣ ਲੈ, ਥੋੜ੍ਹੇ ਜਿਹੇ ਕੰਨ ਜ਼ਰੂਰ ਘੱਟ ਆ, ਪੱਠ ਵਧੀਆ।
ਸਾਰਿਆਂ ਨੂੰ ਪਤਾ ਤਾਂ
ਪੱਠ ਚੰਗੀ ਹੈ,
ਦੇਖੋ ਆਪਾਂ ਸਾਫ਼ ਦੱਸ ਕੇ ਲੈਣੀ ਆ ਜਾਨਵਰ, ਕੱਲ੍ਹ ਨੂੰ ਲਾਂਭਾ ਨਾ ਦਿਓ, ਠੀਕ ਆ ਨਹੀਂ?
ਸੋਹਣੀ ਹੈ, ਵਧੀਆ ਭੁੱਖ ਲੱਗ ਗਈ, ਬੱਚੇ ਬਹੁਤ ਚੰਗੇ ਦੋ।
ਹਾਂ ਬੱਚੇ ਵਧੀਆ ਦਊਗੀ। ਨੌ ਹਜ਼ਾਰ ਰੁਪਏ ਨੂੰ। ਆਹ ਕਿਹਦੇ ਆ? ਆਹ ਅਠਾਰਾਂ ਵਾਲਾ ਗਿਣ ਭਾਈ ਆਪਦੇ, ਆਹ ਫੜੋ ਸਾਈ ਹਜੇ, ਆਹ ਲਿਆ ਵੀ ਡੱਬੀ ਪੱਠ ਉਰੇ।
ਆਜੋ ਵੀ ਆਜੋ ਆਜੋ ਹੁਣ ਤਾਂ।
ਹੁਣ ਇੱਕੋ ਹੀ ਗੱਲ ਦੱਸ ਦੇ ਵੀ ਇੰਨੇ ਨੂੰ ਦੇ ਦੋ, ਤੇਰੇ ਸਾਹਮਣੇ ਸੌਦੇ ਹੋ ਰਹੇ ਆ, ਉਸ ਹਿਸਾਬ ਨਾਲ ਮੰਗ।
ਘਰਾਟ ਚੱਲੀ ਜਾਂਦਾ ਗਾ ਘਰਾਟ।
ਦੋ ਦੰਦ ਪਾਠਾ ਤੂੰ ਖੀਰੀ ਕਹਿਣਾ ਵਾ, ਫੇਰ ਉਸ ਹਿਸਾਬ ਨਾਲ ਪੈਸੇ ਮੰਗ, ਤੇਰੇ ਸਾਹਮਣੇ ਪਸ਼ੂ ਵੇਚੇ ਆ।
ਨਾ ਖੀਰੀ ਮੈਂ ਤਾਂ ਕਿਹਾ ਨਹੀਂ,
ਹੁਣ ਨੌ ਹਜ਼ਾਰ ਦੀ ਚੱਲ ਆਹ ਫੜ, ਤੇਰੀ ਮਰਜ਼ੀ ਆ।
ਬਸ ਜਿੰਨੇ ਦੀ ਹੈਗੀ ਦੇ ਦੇ ਬਸ।
ਨੌ ਨੂੰ ਵੇਚੀਆਂ, ਨੌ ਨੂੰ ਤਿੰਨ ਲਈਆਂ, ਇਦੋਂ ਘੱਟ ਨਹੀਂ ਹੈਗੀ ਉਹ।
ਜਾਇ ਮਾਲ ਦੇ ਦੇ ਕੋਰਾ
ਭੈਣੇ ਦੇਖੀ ਦਾ ਹੁੰਦਾ ਭਾਰੀ ਨਹੀਂ ਹੋਈਦਾ। ਫੜੋ ਜੀ ਨੌ ਹਜ਼ਾਰ ਇਹਨੂੰ ਫੜਾਓ, ਫੜੋ ਨੌ ਹਜ਼ਾਰ ਇਹਨੂੰ ਫੜਾਓ।
ਜੋ ਬਾਬਾ, ਚਲੋ ਇਹਨੂੰ ਹੋ ਜਾ।
ਆਪਣੇ ਵਾਲੇ ਵੀ ਲਿਆ ਦੋ ਪੱਠਾ ਜਵਾਬ ਨੂੰ ਦੇ ਕੇ ਉਹ ਵੀ।
ਇਹ ਪੱਠਾਂ ਕਿਹਨੂੰ ਦੇਈ ਜਾਂਦੇ ਬਾਬਾ ਜੀ ਇੰਨੀਆਂ ਇਕੱਠੀਆਂ?
ਬਾਬਾ ਜੀ ਇਹ ਪੰਚਕੂਲੇ ਜਾਣੀਆਂ ਜੀ, ਹਰਿਆਣੇ 'ਚ।
ਅੱਛਾ ਜੀ।
ਆਹ ਦੇਖੋ ਬਾਬਾ ਜੀ,
ਹਾਂਜੀ ਇੱਕ ਮਿੰਟ ਅੱਗੇ ਕੇ ਇੱਧਰ ਲਿਆ ਫੜ ਕੇ
ਇੱਥੇ ਖੜੇ ਖੜੇ ਹੀ ਸੌਦੇ ਕਰੀ ਜਾਂਦੇ ਨੇ।
ਅਠਾਰਾਂ ਹਜ਼ਾਰ ਆ ਗਿਆ।
ਅਠਾਰਾਂ ਹਜ਼ਾਰ ਜਾ ਤੂੰ, ਲਿਖਾਈ ਦੇ ਪੈਸੇ ਤੇਰੇ ਦੇ ਦਾਂਗੇ, ਕੋਈ ਨਹੀਂ।
ਪੱਠਾਂ ਲਿਆਓ,
ਲਿਆ ਪੱਠ ਖੋਲ ਕੇ ਦੂਜੀ ਵੀ।
ਲਿਆ ਲਿਆ ਖੋਲ ਕੇ।
ਪੈਸੇ ਲੈ ਜਾਓ। ਪੱਠਾਂ ਲਿਆਓ, ਪੈਸੇ ਲੈ ਜਾਓ।
ਇੱਕ ਮਿੰਟ ਜੀ ਇੱਕ ਮਿੰਟ, ਆਹ ਨੌ ਹਜ਼ਾਰ ਰੁਪਇਆ ਲਿਆਓ। ਆ ਗਿਆ ਤੇ ਨਹੀਂ ਤੈਨੂੰ।
ਇੱਧਰ ਚੱਕੋ, ਉਹ ਚਾਰ
ਇੱਕ ਮਿੰਟ ਪਹਿਲਾਂ ਪੈਸੇ ਪੂਰੇ, ਇਹਨੂੰ ਨੌ ਹਜ਼ਾਰ ਦਓ ਜੀ ਚੌਥੀ ਪੱਟ ਦਾ।
ਪੱਠ ਹਜੇ, ਨਾਲੇ ਪੱਠ ਦੇਖ ਲਓ। ਲੈ
ਬੋਲ ਕਿੰਨੇ ਪੈਸੇ ਲੈਣੇ ਆ ਸ਼ਿੰਗਾਰ,
ਬੋਲ ਸਿੰਗਾਰੇ।
ਪੈਸੇ ਕਿੰਨੇ ਲੈਣੇ ਆ?
ਲੈ ਜਾ ਜਿੰਨੀ ਹੈ, ਮੈਂ ਕਿਤੇ ਬਾਰਾਂ ਹਜ਼ਾਰ ਪੱਠ ਵੇਖ ਲੈਣ ਵਾਲੇ ਸਾਰਿਆਂ ਨਾਲੋਂ ਉੱਚੀ ਪੱਠ ਆ, ਦੋ ਦੰਦ ਪੱਠ ਆ।
ਰੁਕ ਜਾ ਵੀਰੇ ਰੁਕ ਜਾ। ਉਹ ਲਿਆ ਰੱਸੀ, ਆ ਜਾ ਉਰੇ, ਪੱਠਾਂ ਦੀ ਗੱਡੀ ਲੋਡ ਕਰ ਦਿਆਂਗੇ ਇੱਥੇ ਹੀ, ਐਵੇਂ ਆਪਾਂ ਗੇੜੇ ਜੇ ਕੱਢੀ ਜਾਣੇ ਆ।
ਪੱਠਾਂ ਵਾਲੇ ਤਾਂ ਲਿਆਉਂਦੇ ਨੇ ਧੂ ਧੂ ਕੇ।
ਪਤਾ ਕਿਹੜਾ ਤਰਸੇਮ ਆਪਣੇ ਮਗਰ ਕਾਹਤੇ ਆਉਂਦੇ ਆਏ ਭਰਾ ਨੇ ਆਪਣੇ, ਇਹਨਾਂ ਨੂੰ ਪਤਾ ਵੀ ਆਪਾਂ ਨਜਾਇਜ਼ ਨਹੀਂ ਕਰਨੀ, ਨਾ ਮੈਂ ਉਹਨਾਂ ਨੂੰ ਮਾਰਨਾ ਨਾ ਇਹਨਾਂ ਨੂੰ ਮਾਰਨਾ।
ਹਾਂਜੀ ਹਾਂਜੀ, ਇਹ ਗੱਲ ਹੈਗੀ ਆ।
ਆਹ ਨੌ ਹਜ਼ਾਰ ਰੁਪਇਆ ਭਰਾਵਾ ਤੇਰਾ, ਠੀਕ ਆ। ਤੇ ਸ਼ਿੰਗਾਰ ਇਹਦਾ ਦੱਸ ਵੀ ਹੁਣ
ਮੈਂ ਤਾਂ ਤੁਹਾਨੂੰ ਬਾਰਾਂ ਕਿਹਾ, ਆਪਾਂ ਕੋਈ ਪੰਦਰਾਂ ਵੀ ਨਹੀਂ ਮੰਗੇ, ਮੰਗ ਲਾ ਪੰਦਰਾਂ ਵੀ ਪੱਠ ਤੂੰ ਆਪ ਹੀ।
ਉਹ ਕਿੱਥੇ ਆਪਣੇ ਖਜ਼ਾਨਚੀ ਕਿੱਥੇ ਤੇਰਾ? ਇੱਕ ਮਿੰਟ ਵੀਰੇ ਇੱਕ ਮਿੰਟ, ਪਹਿਲਾਂ ਸਾਡੇ ਬੰਦੇ ਨੂੰ ਮਿਲ ਲਈਏ, ਕਿੱਥੇ ਆ ਉਹ, ਕਿੱਧਰ ਗਿਆ ਬੰਦਾ ਆਪਣਾ? ਆਹ ਪੱਠ ਚੈੱਕ ਕਰ ਬਈ, ਪੱਠ ਸੋਹਣੀ ਆ,
ਪੱਠ ਰੰਗ ਬੇਲ ਵੀ ਬਹੁਤ ਆ ਪੱਠ।
ਵਜਨ 'ਚ ਵੀ ਹੈਗੀ ਆ, ਕਰੋ ਚੈੱਕ ਇਹਨੂੰ। ਬਾ ਫੜ ਸਾਢੇ ਨੌ ਹਜ਼ਾਰ ਰੁਪਇਆ ਦੇ ਦੇ ਇਹਨੂੰ, ਪੰਜ ਸੌ ਵੱਧ ਦਿੱਤਾ।
ਫੜ।
ਨਹੀਂ ਜਾਇਜ਼ ਹੀ ਕਿਹਾ ਤੈਨੂੰ, ਦਸ ਨਹੀਂ ਦੇਣਾ। ਜੇ ਤੂੰ ਕਹੇ ਵੀ ਤੈਨੂੰ ਦਸ ਦੇਣਾ, ਦਸ ਨਹੀਂ ਦੇਣਾ।
ਇੱਕ ਮਿੰਟ ਯਾਰ, ਪਹਿਲਾਂ ਬਾਅਦ ਚ ਕਹੋਗੇ ਪੈਸੇ ਨਹੀਂ ਦਿੱਤੇ, ਪੱਠਾਂ ਫੜਾਈ ਜਾਂਦਾ ਬਾਬਾ, ਠੀਕ ਹੈ ਕਿ ਨਹੀਂ?
ਬਾਬਾ ਜੀ ਐਂ ਕਹਿ ਦੋ ਕਿ ਪੱਠਾਂ ਲਿਆਓ, ਪੈਸੇ ਲੈ ਜਾਓ।
ਬਾਬਾ ਫਿਰ ਆ ਵੀ ਪਾ ਦੋ ਹੁਣ।
ਇੱਕ ਮਿੰਟ ਸੁਣੋ ਇੱਧਰ, ਇਹਨੂੰ ਕਿਉਂ ਵੱਧ ਦਿੱਤਾ ਬਾਈ ਜੀ?
ਹਾਂਜੀ
ਆਹ ਚੀਜ਼ ਨਹੀਂ ਮਿਲਦੀ, ਆਹ ਚੀਜ਼ ਨਹੀਂ ਮਿਲਦੀ ਹੈਗੀ ਛੇਤੀ।
ਆ ਪੱਠ ਵੀ ਡਬਲ ਆ ਸਰ,
ਜਿਹੜੇ ਆ ਸੰਭ ਆ ਨਾ, ਇਹ ਬਹੁਤ ਘੱਟ ਮਿਲਣਗੇ।
ਸਾਰੇ ਕੋਲੇ ਕਰਕੇ ਵੇਲ ਵੇਖ ਲੈ, ਕਿਤੇ ਹੁੰਦਾ ਕਿ ਇੱਥੇ ਖੜੀ ਆ, ਸਾਰੇ ਸਾਹਮਣੇ ਖੜੀ ਆ।
ਸਹੀ ਗੱਲ ਆ।
ਪੱਕੀ ਲੋਹੀ ਆ, ਸੰਭਾਂ ਵਾਲੀ ਪੱਠ ਆ।
ਹਾਂ, ਵੇਲ ਵੀ ਬਹੁਤ ਆ।
ਕੱਦ ਕਾਠ ਵੀ ਹੈਗਾ।
ਹਾਂ ਬਾਬਾ ਜੀ,
ਉਹ ਯਾਰ ਲਿਆ ਉਰੇ, ਪਰਚੀ ਕੱਢ ਦਿੰਦੇ ਆ।
ਆਹੀ ਬਾਬਾ ਦੋ ਦੰਦ ਹੈਗੀ।
ਸਿੰਘ ਨੂੰ ਕੀ ਹੁੰਦਾ, ਭੋਰੀ ਸਿੰਘੀ ਆ।
ਕਿੱਥੋਂ ਲਿਆਈ ਜਾਂਦੇ ਹੋ ਕੱਢ ਕੱਢ ਹੈਂ?
ਲਈਆਂ ਕੱਲ ਮੇਲੇ ਤੋਂ ਸਰਾਈ ਕੱਟ ਕੇ ਲੈਂਦੀਆਂ ਨੇ।
ਮੇਲੇ ਤੋਂ ਇੰਨੀਆਂ ਕੱਢ ਕੇ ਲਿਆਂਦੀਆਂ ਨੇ।
ਆ ਲੈ ਵੀਰੇ ਫੜ।
ਪੱਠ ਹੀ ਦੇ ਦੋ ਸਾਡੇ ਦਾ ਬਾਬਾ, ਆ ਵੀ ਪਾ ਲਓ।
ਇੱਕ ਮਿੰਟ ਯਾਰ ਰੁਕਤਾ ਜਾ ਮਾੜਾ ਜਿਹਾ, ਹੁਣ ਤਾਂ ਤੁਸੀਂ ਬਾਹਲੇ ਧੱਕਾ ਕਰਨ ਲੱਗੇ।
ਨਹੀਂ
ਬਾਬਾ ਆ ਦੇਖਿਓ ਦੋ ਦੰਦ ਹੈ।
ਧੱਕਾ ਪੈਣ ਲੱਗ ਗਿਆ ਜੀ, ਧੱਕਾ।
ਧੱਕਾ ਨਹੀਂ ਆਈ ਬਾਪੂ ਦਾ।
ਇੱਕ ਮਿੰਟ ਰੁਕ ਜਾ, ਆਹ ਪੱਠਾ ਸਾਈਡ ਤੇ ਕਰੋ, ਵਿੱਚੇ ਨਾ ਦੁਬਾਰਾ ਫੜ ਫੜ ਵੇਚੀ ਜਾਣ।
ਆਹੋ,
ਹੈਲੋ, ਇਹ ਨੌ ਸਾਢੇ ਨੌ ਆ ਲੈ ਸ਼ਿੰਗਾਰ।
ਆ ਵੀ ਪਾਓ ਬਾਬਾ ਜੀ।
ਕੋਈ ਸਾਨੂੰ ਲਿਖਾਈ ਤਾਂ ਦੇ ਦਿਓ, ਕੋਈ ਛੋੜ ਛੂਟ ਤਾਂ ਦੇ ਦਿਓ।
ਦੇਵਾਂਗੇ ਸਾਰਾ, ਦੇਵਾਂਗੇ ਸਾਰਾ।
ਬਾਬਾ ਸਾਰਾ ਕੁਝ ਹੋ ਜਾਊਗਾ, ਤੁਹਾਡੀ ਕਿਹੜਾ ਪਰਚੀ ਲੈ ਜਾਂਦਾ ਇੱਥੋਂ।
ਉਹ ਤਾਂ ਹੁਣ ਜੇ
ਇਹਦੇ ਕਿੰਨੇ ਪੈਸੇ ਮੰਗਦਾ ਹੈ?
ਚੌਦਾਂ ਮੰਗਦਾ, ਤੂੰ ਦੱਸ ਦੇ।
ਯਾਰ ਚੌਦਾਂ ਵਾਲੀ ਨਹੀਂ ਲੈਣੀ ਹੈਗੀ, ਚੌਦਾਂ ਵਾਲੀ ਨਹੀਂ ਲੈਣੀ।
ਇਹ ਤਾਂ ਦਸ ਬੋਲੋ ਆ ਕੇ ਫੇਰ ਵਿਕਣਗੀਆਂ।
ਮੈਂ ਬੋਲੂਗਾ
ਨਾ ਅੱਠ ਬੋਲ ਉਰੇ ਲਿਆ ਕੇ, ਦਸ ਬੋਲੇਗਾ?
ਗੱਲ ਕਦੀ ਤੇ
ਠੀਕ ਹੈ, ਉਰੇ ਤਾਂ ਦਸ ਬੋਲੋ ਉਰੇ ਲਿਆ ਕੇ ਬਾਈ।
ਆ ਕਿੱਥੇ ਆ ਫੌਜ? ਬੰਨ ਦੇ ਇੱਥੇ ਆ ਜਾ ਕਰਾਂ ਉਰੇ।
ਆ ਜਾਓ ਬਾਈ ਹੁਣ ਤਾਂ।
ਬਾਬਾ ਜੀ, ਇਹ ਚੌਲ ਪੁੰਨ ਕਰਕੇ ਆਏ ਹੋਣਗੇ ਜਿਹੜੇ ਭਾਜੀ ਦੀਆਂ ਪੱਠਾਂ ਮਿਲ ਰਹੀਆਂ ਇਹਨਾਂ ਨੂੰ।
ਬਾਬਾ ਜੀ ਕੀਤੇ ਆ, ਰੋਜੇ ਚੱਲ ਰਹੇ ਆ।
ਬਾਜ ਨਹੀਂ ਮਿਲਦੀ ਆ।
ਇਹ ਵੀ ਗੱਲ ਸਹੀ ਹੈ, ਇਹ ਵੀ ਗੱਲ ਸਹੀ ਹੈ।
ਆ ਕੇ ਫੜਾਉਂਦੇ ਨੇ ਲੋਕ, ਆ ਕੇ ਫੜਾਉਂਦੇ ਨੇ ਬਾਬਾ ਜੀ।
ਦੇਖ ਤੂੰ ਲਾਈਨਾਂ ਲੱਗੀਆਂ ਪਈਆਂ ਰੇਲ ਗੱਡੀ ਵਾਂਗੂ।
ਆ ਵੀਰ ਆ ਵੀਰ ਵੀ ਖੜਾ, ਕਹਿੰਦਾ ਕਹਿੰਦਾ ਵੀਰੇ ਆਮ ਦਿਨਾਂ 'ਚ ਲੈਣ
ਨਹੀਂ ਘੱਟ ਹੈਗਾ ਵੀਰੇ, ਜੇ ਤਾਂ ਪੁੱਗਦੀ ਆ ਨੌ ਹਜ਼ਾਰ ਨੂੰ ਫੜਾ ਦੇ ਪੱਠ।
ਇੱਧਰ ਝਾਕੋ ਬਾਬਾ, ਫਿਰ ਸਾਨੂੰ ਵੀ ਕਹੋ।
ਹਾਂਜੀ ਨਹੀਂ ਪੁੱਗਦੀ ਜੀ, ਨਹੀਂ ਬਾਬਾ ਜੀ ਮੈਂ ਸੌਦਾ ਕਰਨਾ ਹੀ ਨਹੀਂ। ਨੌ ਹਜ਼ਾਰ ਨੂੰ ਪੁੱਗਦੀ ਆ, ਫੜਾ ਦਿਓ ਪੱਠ, ਪੈਸੇ ਫੜੋ।
ਇੱਧਰ ਝਾਕੋ,
ਚੱਲ ਚਲੋ ਜੀ, ਚਲੋ
ਆ ਫੜ ਬਈ ਨੌ ਹਜ਼ਾਰ ਰੁਪਇਆ ਫੜਾ,
ਚੱਲ ਵੀ ਚੱਲ ਚੱਲ ਸ਼ਾਮ ਦੇ
ਬਾਬਾ ਜੀ, ਐਂ ਕਰ ਲਓ ਵੀ
ਆ ਵੀ ਵੇਖੋ ਬਾਬਾ ਜੀ।
ਫੜਾ ਕਰਾ ਨੌ ਹਜ਼ਾਰ ਰੁਪਇਆ।
ਨੌ ਨੂੰ ਫੜਾਉਣੀ ਆ ਫੜਾ ਜਾਓ, ਬਾਕੀ
ਲੈ
ਚੱਕੋ ਉਹ ਦੇਖ ਲੈ,
ਜਾਓ।
ਫੜਾ ਦੇ ਫਿਰ ਹੁਣ।
ਕੰਨ ਵੇਖ ਲੈ, ਪੁੱਠ ਵੇਖ ਲੈ,
ਲੈ ਲੱਡੂ ਨਾ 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 ਤਾਂ ਕਹਿੰਦਾ ਫੜਾ ਦੇ, ਲੈ ਫੜਾ ਦੇ ਭਾਈ।
ਦੋ ਦੰਦ ਆ, ਕੰਨ ਦੇਖ ਲੈ।
ਲੈ ਹੁਣ ਨਾ ਹੁਣ ਫੜਾ ਦੇ।
ਇਹਨਾਂ ਨੂੰ ਐਂ ਕਹੋ ਵੀ ਜਿਹਨੇ ਨੌ ਨੂੰ ਫੜਾਉਣੀ ਆ ਉਹ ਖੜ ਜਾ, ਬਾਕੀ ਜਾਓ।
ਨਾ ਤੇਰੀ ਤਾਂ ਸੱਤ ਹਜ਼ਾਰ ਨੂੰ ਲੈਣੀ ਆ, ਨੌ ਨੂੰ।
ਹੁਣ ਲੋਟ ਆ। ਹਾਂ ਹੁਣ ਲੋਟ ਆ, ਠੀਕ ਹੈ।
ਹੁਣ ਲੋੜ ਆ ਬਾਬਾ ਜੀ, ਹੁਣ ਲੋੜ ਹੈ।
ਬਾਬਾ ਤੇਰੀ ਮਰਜ਼ੀ।
ਐਵੇਂ ਯਾਰ ਤੂੰ ਤਾਂ ਇੱਧਰ ਆ ਬਈ, ਤੈਨੂੰ ਗੱਲ ਸੁਣ ਲਾ। ਸਾਢੇ ਨੌ ਆ ਗਿਆ, ਸਾਢੇ ਅੱਠ ਹੋਰ ਆਉਣਾ ਇਹਦਾ, ਉਸ ਹਿਸਾਬ ਨਾਲ ਲਾਉਣਾ ਮੈਂ ਪੈਸੇ। ਸਿੰਘ ਟੁੱਟਿਆ ਪੱਕਾ
ਇਹ ਨੌ ਦੀ ਬਾਕੀ, ਇਹ ਸਾਢੇ ਅੱਠ ਦੀ।
ਨਾ, ਇਹ ਸਾਢੇ ਅੱਠ ਦੀ, ਉਹ ਸਾਢੇ ਨੌ ਦੀ, ਉਹ ਸਾਢੇ ਨੌ ਦੀ, ਸਾਢੇ ਅੱਠ ਦੀ, ਇਹ ਸਾਢੇ ਅੱਠ ਦੀ ਆ।
ਜਾਣ ਦੇ ਲੋਕਾਂ ਨਾਲ ਹੁੰਦਾ ਜਾਂ ਤੇਰੇ ਨਾਲ।
ਆ ਨੌ ਦੀ ਕਰ ਦੇ ਪਰ ਤੇ ਧੱਕੇ ਨੇ ਪੱਠ ਵੀ ਚੰਗੀ ਆ।
ਨਹੀਂ ਨਹੀਂ ਮੈਂ ਧੱਕਾ ਨਹੀਂ ਕਰਨਾ ਉਹਨਾਂ ਨਾਲ ਵੀ। ਮੈਂ ਬੰਦੇ ਇੱਕ ਮਿੰਟ ਸ਼ਿੰਗਾਰ, ਤੂੰ ਸਿਆਣਾ, ਤੈਨੂੰ ਫਰਕ ਨਹੀਂ ਪਿਆ।
ਇਹ ਪੱਠ ਵੀ ਪੱਠ ਵੀ ਇਹ ਪੱਠ ਚੰਗੀ ਹੈ ਨਾ, ਪੱਠ ਸੋਹਣੀ ਸੀ ਪੱਠ,
ਬਸਦਿਆਂ 'ਚ ਰੱਖਣੇ ਆ ਵਪਾਰੀ, ਜਿਹੜੇ ਨਵੇਂ ਵਪਾਰੀ ਆ ਕਾਮਯਾਬ ਕਰੋ ਉਹਨਾਂ ਨੂੰ। ਇੱਕ ਮਿੰਟ ਇੱਕ ਮਿੰਟ
ਓਏ ਜੇ ਨਵਾਂ ਵਪਾਰੀ ਉੱਠੂਗਾ ਤਾਂ ਹੀ ਹੈ ਕੁਛ ਉਹਨੂੰ।
ਤੇ ਪੱਠ ਵੀ ਨਹੀਂ ਮਾੜੀ ਸੀ, ਪੱਠ ਵੀ ਰੰਗ ਵੀ ਸੋਹਣਾ ਬਹੁਤ ਆ ਪੱਠ ਦਾ।
ਹੈਂ, ਤੂੰ ਇੱਧਰ ਨੂੰ ਕਰ ਮਾੜਾ ਜਿਹਾ। ਆ ਫੜੀ ਵੀਰੇ, ਸਾਢੇ ਅੱਠ ਹਜ਼ਾਰ ਰੁਪਏ ਦੇ ਦੇ ਪੱਠ ਨੂੰ, ਰੱਸੀ ਪਾ ਇਹਨੂੰ, ਰੱਸੀ ਪਾ ਲੈ ਇਹਨੂੰ ਉੱਧਰ।
ਪੈਸੇ ਕੱਢੀ ਚੱਲੋ ਬਾਈ ਕਰਾਂ। ਲੈ ਬਈ ਛੇ ਦੀ ਆ ਆਉਣ ਤੇ ਕਿਹੜੀ ਖੜੀ ਆ ਮਗਰ।
ਸਾਢੇ ਅੱਠ ਹਜ਼ਾਰ ਰੁਪਇਆ।
ਮੈਂ ਚੌਦਾਂ ਮੰਗਦਾ
ਹੈਂ
ਇੱਕ ਮਿੰਟ ਪਹਿਲਾਂ ਪੈਸੇ ਪੂਰੇ ਕਰ ਦਈਏ ਇਹਦੇ ਸ਼ਿੰਗਾਰ ਦੇ।
ਬਾਬਾ ਸ਼ਿਕਾਰ ਨੂੰ ਭੇਜਦੇ ਆ ਚਾਚੇ ਨੂੰ।
ਸਾਢੇ ਅੱਠ ਹਜ਼ਾਰ ਰੁਪਏ ਇੱਧਰ।
ਲਿਖਾਈ ਪੜਾਈ ਉਹਨੂੰ ਛੋਟ ਛਾੜ ਦੇਈ ਚਲੋ ਵਿਚਾਰਿਆਂ ਨੂੰ।
ਉਹ ਛੋੜਤਾ ਕਰਕੇ ਯਾਰ ਲਿਖਾਈ
ਲਿਖਾਈ ਬਾਬੇ ਨੇ ਕਰਾਉਣੀ ਹੈ।
ਉਹ ਭਰਾਵਾ ਹੁਣ ਬਾਬੇ ਦਾ ਗਦੌੜਾ ਫੇਰ ਠੇਕਾ ਲਿਆ ਸਾਰਿਆਂ ਦਾ।
ਨਹੀਂ ਲੈ ਹੈ ਥੋੜੀ। ਸੌ ਰੁਪਏ ਦਾ ਸੌ ਰੁਪਏ ਦੇ, ਹਾਂ
ਤੁਸੀਂ ਮਾੜਾ ਮੋਟਾ ਯਾਰ ਦੇਖੋ ਵੀ ਬੰਦੇ ਆਪਾਂ ਲਾਉਣੇ ਆ, ਤੁਸੀਂ
ਪਤਾ ਕੀ ਗੱਲ ਹੈ
ਸੌ ਸੌ ਰੁਪਏ ਦਵੋ ਯਾਰ।
ਦੇਈ ਜਾਂਦੇ ਉਹਨੂੰ, ਕਮ ਸੇ ਕਮ ਕੋਈ ਮਾੜਾ ਮੋਟਾ ਲੈਣਾ ਕਰੇ, ਉਹਨੂੰ ਦੇ ਕੇ ਜਾਓ ਕੁਛ।
ਆ ਬਾਬਾ ਮੇਰੇ ਤੇ ਪਹਿਲਾਂ ਕੱਟ ਲਾ ਸੌ ਰੁਪਇਆ, ਸੌ ਸੌ ਰੁਪਏ ਦਵੋ ਯਾਰ ਇਹਨੇ।
ਬਾਬਾ ਜੀ ਕਹਿੰਦਾ ਸੱਤ ਹਜ਼ਾਰ ਮੈਨੂੰ ਦਿਓ, ਉਨੱਤਰ ਸੌ ਨਾਲ ਦੇ ਦਿਓ ਮੈਨੂੰ।
ਆ ਲੈ ਫੜ ਵੀਰੇ, ਆ ਫੜੀ ਚੱਲ, ਆਪਦੇ ਕੋਲੇ ਰੱਖੀ ਚੱਕ।
ਫੇਰ ਵੀ ਦਸ ਹਜ਼ਾਰ ਦੇ ਲੱਖ ਹੀ ਮੰਗਦਾ।
ਇਹ
ਉਹ ਵੀ ਅੱਗਾ
ਸ਼ਿੰਗਾਰ ਤੂੰ ਵੀ ਦੇ ਉਹਨਾਂ ਨੂੰ ਕੁਛ।
ਪਰਚੀ ਲੈ ਵੀਰੇ, ਮੈਨੂੰ ਪਰਚੀ ਦਾ ਆਈ ਜਾਂਦਾ ਇਹ।
ਸਾਢੇ ਅੱਠ ਹਜ਼ਾਰ ਰੁਪਈਆ ਦੇ ਦੇ
ਹਾਂ, ਸਾਢੇ ਅੱਠ ਦਿਓ।
ਆ ਰਾਜਸਥਾਨੀਆਂ ਦੀ ਪਸੰਦ ਲਾਲ ਡੱਬੀ ਜੀ,
ਕੰਨ ਬਹੁਤ ਹੈ।
ਇਹ ਤਾਂ ਨਵਾਂ ਕੰਮ ਹੀ ਚੱਲ
ਕੰਨ ਕੰਨਾਂ ਵਾਲੀ ਕੰਨਾਂ ਵਾਲੀ ਕਿੱਥੋਂ ਕੱਢ ਲਿਆ?
ਦੇਖੋ ਜੀ ਬਾਬਾ ਜੀ,
ਕੋਈ ਯਾਦ ਕਰ ਲੂ।
ਬਸ ਐਂ ਹੈ ਤਾਂ ਨਵਾਂ ਚੱਲ ਲਾਤਾ ਬਾਬੇ ਨੇ, ਬਾਬੇ ਨੇ ਨਵਾਂ ਘਰਾਟ ਚਲਾਤਾ ਅੱਜ, ਟ੍ਰੈਂਡ ਚਲਾਤਾ।
ਦੇਖੋ ਜੀ।
ਯਾਰ, ਇਹਨੂੰ ਸਾਈਡ ਤੇ ਕਰ, ਪੱਠਾਂ ਇਹਨੂੰ ਜਾਣੀਆਂ, ਤੂੰ ਆਏ ਨੂੰ ਲਈ ਉਹਨਾਂ ਸੌਦਾ ਖਰਾਬ ਕਰੇਗਾ।
ਹਾਂ ਹਾਂ
ਹਾਂ, ਲੰਬੇ ਆਪਦੇ ਲੰਬੇ ਕੰਨਾਂ ਵਾਲੇ ਦੇ ਫਿਰ ਪੈਸੇ ਹੁਣ
ਹਾਂ ਮਾਰ ਨੂੰ ਕੱਢੀ ਜਾਣਾ।
ਇਹਦੇ ਕਿਆ ਪੈਸੇ ਮੰਗੇ ਬਾਈ ਓਏ?
ਚੌਦਾਂ
ਇਹਦਾ ਸੱਤ ਹਜ਼ਾਰ ਰੁਪਈਆ ਕਿਹਾ ਸੀ ਇਹਨੂੰ,
ਇਹਦਾ ਤਾਂ ਲੱਖ ਮੰਗ ਚਾਹੇ ਤੂੰ।
ਸਾਢੇ ਅੱਠ ਹਜ਼ਾਰ ਰੁਪਈਆ।
ਦੇ ਦੋਗੇ
ਸ਼ਿੰਗਾਰ ਦੇ ਬਈ ਇਹਨਾਂ ਨੂੰ, ਛੋੜ ਵਗੈਰਾ ਦੇ ਦੇ। ਹਾਂ ਬਈ ਇਹਦਾ ਦੱਸ
ਬਾਬਾ ਜੀ? ਬਸ ਆਪ ਹੀ ਦੇ ਦਿਓ, ਦੇਖ ਕੇ ਮੈਂ ਨਹੀਂ ਕਹਿੰਦਾ।
ਕੀ ਚੀਜ਼ ਇੱਥੇ
ਲਿਖਾਉਣਾ
ਲਿਖਾਈ ਉਹਨਾਂ ਦੇ ਜਾਂਦੇ ਨੇ
ਇੱਥੇ ਸਾਰੀਆਂ ਕਾਪੀ ਕੋਲੇ ਆ, ਇੱਥੇ ਲੈ ਦੇਣੀਆਂ, ਤੂੰ ਪੈਸੇ ਦੇ ਦੇ ਇਹਨਾਂ ਨੂੰ।
ਬਸ ਤੂੰ ਸੌ ਰੁਪਿਆ ਦੇ
ਸੌ ਰੁਪਏ ਲਿਖਾਈ ਦਾ ਦਿਓ ਪਹਿਲਾਂ।
ਦੋ ਸੌ ਰੁਪਈਆ ਦੇ ਦਿਓ ਦੋਨੇ ਜਾਣੇ ਇਹਨੂੰ, ਬਾਹਲਾ ਨਹੀਂ ਕਹਿੰਦੇ। ਆਹ ਦੋ ਸੌ ਰੁਪਈਆ ਕੱਟੋ ਯਾਰ ਇਹਨਾਂ ਦਾ, ਦੋ ਸੌ ਕੱਟ ਲਾ। ਆਹ ਦੱਸੋ ਬਈ ਯਾਰ, ਮੈਂ ਹੁਣ ਤੈਨੂੰ ਕੀ ਦੱਸਾਂ,
ਬਾਬਾ ਜੀ, ਦੱਸੋ ਬਸ ਆਪ ਹੀ ਦੱਸ ਦਿਓ। ਮੈਂ ਤਾਂ ਹੁਣ ਫਿਰ ਜਿਹੜੀ ਪੱਟੀ ਚੱਲਦੀ ਆ ਉਹ 'ਚ ਹੀ ਲੈ ਕੇ।
ਦੋ ਦੰਦ ਹੀ ਆ ਇਹ।
ਹਾਂ ਬਾਬਾ ਜੀ, ਝੂਠ ਨਹੀਂ ਬੋਲਣਾ ਹੁਣ।
ਬਸ ਝੂਠ ਤਾਂ ਕਾਹਦੇ ਬੋਲ ਕੇ।
ਸਾਢੇ ਅੱਠ ਹਜ਼ਾਰ ਰੁਪਏ ਨੂੰ ਦੇ ਦੇ ਯਾਰ।
ਨਹੀਂ ਬਾਬਾ ਜੀ, ਨਹੀਂ ਜੀ ਬਾਬਾ ਜੀ, ਐ ਨਾ ਬਾਬਾ, ਨਾ ਧੱਕਾ ਨਾ
ਉਹ ਯਾਰ ਰੋ ਨਾ, ਛੱਡ ਦੇ ਯਾਰ,
ਕਿਸੇ ਨੇ ਨਹੀਂ ਮੋੜੀ ਹੈਗੀ, ਤੂੰ ਮੋੜ ਦਾਂਗਾ।
ਬਾਬਾ, ਫਿਰ ਪਹਿਲਾਂ ਨਾ ਫੜੇ ਨਾ।
ਕਿਸੇ ਨੇ ਨਹੀਂ ਮੋੜੀ।
ਉਹ ਤੂੰ ਮੋੜ ਦਾਂਗਾ।
ਹੁਣ ਹੁਣ ਤੁਹਾਡਾ ਤੁਹਾਡਾ ਦੀਨ ਮਾਨ ਆ ਹੁਣ,
ਆਉਣ ਦੇ ਹੁਣ, ਕੱਲਾ ਪਹਿਲਾ ਬੰਦਾ ਇਹ, ਆਉਣ ਦੇ।
ਪਹਿਲਾਂ ਮੇਰੀ ਗੱਲ ਸੁਣੋ, ਪਹਿਲਾਂ
ਮੈਨੂੰ ਨਹੀਂ ਪਤਾ
ਆਏ ਇਹ
ਪਹਿਲਾਂ ਮੇਰੀ ਸੁਣੋ
ਨਾ।
ਪਹਿਲਾ ਬੰਦਾ ਬਾਬਾ ਜੀ ਇਹ ਜਿਹੜੇ ਨੇ ਨੰਨਾ ਮਾਰਿਆਗਾ ਬਾਈ।
ਨਾ ਬਾਬਾ ਜੀ, ਪਹਿਲਾਂ ਬਾਬਾ ਜੀ ਪਹਿਲਾਂ ਮੇਰੀ ਸੁਣੋ।
ਇਹ ਗੱਲ ਨਹੀਂ ਹੈਗੀ, ਨੰਨਾ ਪਾਉਂਦਾ ਇਹ।
ਨੰਨਾ ਕਿਉਂ ਪਾਉਣਾ ਯਾਰ? ਇੱਕ ਮਿੰਟ ਇੱਕ ਮਿੰਟ, ਸ਼ਿੰਗਾਰ ਨੂੰ ਸਾਢੇ ਨੌ ਕਿਹਾ, ਦੂਜੀ ਦਾ ਸਾਢੇ ਅੱਠ ਕਿਹਾ, ਇਹਨੇ ਮੋੜਿਆ ਨਹੀਂ।
ਫਿਰ ਫਿਰ ਇੱਕ ਮਿੰਟ ਖੜ ਜਾਓ,
ਛੱਡ ਬੱਕਰੀ, ਅੱਜ ਨਹੀਂ, ਅੱਜ ਨਹੀਂ
ਲੈ ਦੇ ਦੇ
ਮੈਂ ਤੁਹਾਡੀ ਗਲਤੀ ਸੁਣਦਾ।
ਮੋੜਨੀ। ਮੈਂ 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 ਕਹਿਣਾ ਮਿਲਾਉਣਾ ਨਹੀਂ, ਮੇਰੀ ਛੱਡ ਦੇ ਹੁਣ ਹੱਥ, ਰੋ ਨਾ ਤੂੰ, ਮੇਰੇ ਤੋਂ ਪੰਜ ਸੌ ਲੈ ਲਈ ਬਸ
ਪਹਿਲਾਂ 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 ਇੱਕ ਮੇਰੀ ਸੁਣੋ, ਪਹਿਲਾਂ ਮੇਰੀ ਸੁਣੋ। ਮੇਰੇ ਨਾ ਨਾ ਮੈਂ ਲੈਣਾ ਨਹੀਂ, ਨਾ
ਲੈ ਬਸ ਤੇ ਹੁਣ ਤਾਂ ਬਾਬਾ ਜੀ ਨੇ
ਨਾ।
ਥੋਤੋਂ ਨਹੀਂ ਲੈਣਾ ਨਾ
ਕਹਿਤਾ।
ਫਿਰ ਮੈਂ ਦੂਜੀ, ਇੱਕ ਮਿੰਟ, ਸੌਦਾ ਖਰਾਬ ਕਰ ਦੇਣਾ, ਸਾਡੀ ਲਾਈਨ ਬਣੀ ਹੋਈ ਆ।
ਨਾ ਬਾਬਾ ਜੀ, ਨਾ ਨਾ ਬਸ।
ਦੇ ਦੇ ਯਾਰ, ਨੌ ਦੇ ਦੇ ਕੋਈ ਨਹੀਂ, ਇਹਨੂੰ
ਹਾਂ ਜਿਹੜੀ ਗੱਲ ਆ ਗੱਡੀ
ਦੇ ਦੇ ਬਾਈ, ਨੌ ਦੇ ਦੇ।
ਨੌ ਹਜ਼ਾਰ ਦੇ ਦੇ ਬਹਾਨੇ ਨੂੰ।
ਆ ਲਓ ਜੀ,
ਉਹ ਯਾਰ ਇਹ ਨਹੀਂ ਲੈਣੀ ਵੀਰੇ, ਇਹ ਨਹੀਂ ਲੈਣੀ।
ਆ ਨਹੀਂ ਚੱਲਦੀ ਬਾਈ।
ਆਹ ਦੇਖੋ ਇਮਾਨੀ ਵਾਲੀ ਦੇਖੋ, ਲੰਬੇ ਕੰਨਾਂ 'ਚ।
ਬੇਟਲ ਬਠਾ ਨੇ ਆ ਚੱਲੋ ਜੀ।
ਕੈ ਦੰਦ।